ਰਾਤ ਨੂੰ ਸੁੱਤੇ ਪਿਆਂ ਦੇ ਉੱਤੇ ਪਾਕਿਸਤਾਨ ਗੋਲੇ ਦਾਗ ਰਿਹਾ, ਬੰਬ ਦਾਗ ਰਿਹਾ। ਲੋਕਾਂ ਨੂੰ ਇਹ ਫਿਕਰ ਪਈ ਹੈ ਕਿ ਅਸੀਂ ਜਾਨ ਕਿਵੇਂ ਬਚਾਉਣੀ ਹੈ।
ਹੂੰ।
ਬਹੁਤ ਸਾਰੀ ਥਾਵਾਂ ਤੇ ਤਾਂ ਇਹ ਹੈ ਰਾਜਦੀਪ ਲੋਕਾਂ ਨੂੰ ਕਿ ਯਾਰ ਪਤਾ ਨਹੀਂ ਕੱਲ੍ਹ ਵਾਲਾ ਸਵੇਰ ਦਾ ਸੂਰਜ ਅਸੀਂ ਦੇਖ ਪਾਵਾਂਗੇ ਜਾਂ ਨਹੀਂ ਦੇਖ ਪਾਵਾਂਗੇ, ਕਿਉਂਕਿ ਪਤਾ ਕੁਛ ਨਹੀਂ। ਇੰਨੇ ਗੰਭੀਰ ਹਾਲਾਤ ਹੋਣ ਤੇ ਦੂਜੇ ਪਾਸੇ ਕੁਛ ਲੋਕ ਇਹਨਾਂ ਹਾਲਾਤਾਂ ਦੇ ਵਿੱਚੋਂ ਵੀ ਪੈਸਾ ਕਮਾਉਣ ਦੀ ਸੋਚਣ।
ਕਿਹੜੇ ਲੋਕ ਨੇ ਜਿਨ੍ਹਾਂ ਨੂੰ ਅੱਜ ਇਹ ਦੌੜ ਲੱਗੀ ਹੋਈ ਹੈ ਕਿ ਯਾਰ ਅਸੀਂ ਆਪਣੀਆਂ ਜੇਬਾਂ ਭਰ ਲਈਏ, ਲੋਕਾਂ ਦਾ ਜੋ ਹੁੰਦਾ ਹੋਈ ਜਾਵੇ?
ਦੇਸ਼ ਦਾ ਸਭ ਤੋਂ ਅਮੀਰ ਘਰਾਣਾ
ਹੂੰ।
ਰਿਲਾਇੰਸ ਇੰਡਸਟਰੀ ਹੈ ਜਿਹੜੀ ਫਿਲਮ ਮੇਕਿੰਗ ਦੇ ਵਿੱਚ ਜਾਂ ਜੀਓ ਸਟੂਡੀਓ ਹੈ, ਉਹਦੇ ਵੱਲੋਂ ਇਹ ਸੋਚਿਆ ਜਾ ਰਿਹਾ ਕਿ ਅਸੀਂ ਇਸ ਪੂਰੇ ਮਾਹੌਲ ਤੋਂ, ਇਸ ਪੂਰੇ ਮੌਕੇ ਤੋਂ ਜਾਂ ਇਸ ਪੂਰੇ ਆਪਰੇਸ਼ਨ ਸਿੰਦੂਰ ਤੋਂ ਪੈਸਾ ਕਿਵੇਂ ਕਮਾਉਣਾ। ਪਰ ਇਸ ਵੇਲੇ ਤਾਂ ਜੰਮੂ ਕਸ਼ਮੀਰ ਤੇ ਪੰਜਾਬ ਦੇ ਲੋਕ ਸਭ ਤੋਂ ਵੱਧ ਇਸ ਮਾਹੌਲ ਦੇ ਵਿੱਚ ਕਹਿ ਲਈਏ ਕਿ ਜੀਣ ਦੇ ਲਈ ਮਜਬੂਰ ਨੇ।
ਹੂੰ।
ਪਰ ਇੱਧਰ ਸਾਡੇ ਵੱਡੇ ਵੱਡੇ ਫਿਲਮਾਂ ਵਾਲੇ ਰਿਲਾਇੰਸ ਜੀਓ ਸਟੂਡੀਓ ਵਰਗੇ ਐਸੇ ਨੇ ਕਿ ਜਿਹੜੇ ਇਸ ਆਪਰੇਸ਼ਨ, ਇਹਨਾਂ ਹਾਲਾਤਾਂ ਤੋਂ ਵੀ ਇਹ ਦੇਖ ਰਹੇ ਨੇ ਕਿ ਆਉਣ ਵਾਲੇ ਦਿਨਾਂ 'ਚ ਅਸੀਂ ਪੈਸੇ ਕਿਵੇਂ ਕਮਾਉਣੇ ਨੇ। ਮੈਂ ਕਹਿੰਦਾ ਡੁੱਬ ਕੇ ਇਹਨਾਂ ਨੂੰ ਮਰ ਜਾਣਾ ਚਾਹੀਦਾ। ਮਤਲਬ ਹੈਰਾਨੀ ਹੋ ਰਹੀ ਹੈ ਇਸ ਜਾਣ ਕੇ ਕਿ ਯਾਰ ਤੁਹਾਡੇ ਕੋਲ ਘਾਟਾ ਕਾਹਦਾ ਹੈ?
ਹੂੰ।
ਤੁਸੀਂ ਇੰਡੀਆ ਦਾ ਇੱਕ ਨੰਬਰ 1 ਅਮੀਰ ਪਰਿਵਾਰ ਹੋ, ਤੁਹਾਡੀ ਇੰਡਸਟਰੀ ਹੈ ਬਹੁਤ ਵੱਡੀ, ਤੁਹਾਡਾ ਇਹ ਜਿਹੜਾ ਰਿਲਾਇੰਸ ਕੰਪਨੀ ਆ ਉਹ ਦੁਨੀਆ ਦੇ ਟੌਪ 10 ਦੇ ਵਿੱਚ ਤੁਸੀਂ ਆਉਂਦੇ ਹੋ, ਤੇ ਤੁਹਾਨੂੰ ਇਸ ਵੇਲੇ ਵੀ ਯਾਰ ਤੁਸੀਂ ਇਹ ਸੋਚਣਾ ਕਿ ਇਸ ਵੇਲੇ ਵੀ ਅਸੀਂ ਪੈਸਾ ਕਿਵੇਂ ਕਮਾਈਏ। ਜੀਓ ਸਟੂਡੀਓ ਦੇ ਵੱਲੋਂ ਐਪਲੀਕੇਸ਼ਨ ਹੈ ਜਿਹੜੀ ਉਹ ਵਿਭਾਗ ਦੇ ਵਿੱਚ ਪਾ ਦਿੱਤੀ ਗਈ ਤੇ ਉੱਥੇ ਕਹਿ ਦਿੱਤਾ ਗਿਆ ਕਿ ਆਪਰੇਸ਼ਨ ਸਿੰਦੂਰ ਦਾ ਟ੍ਰੇਡਮਾਰਕ ਸਾਨੂੰ ਦੇ ਦਿੱਤਾ ਜਾਵੇ
ਹੂੰ।
ਤੇ ਅਸੀਂ ਇਸ ਤੋਂ ਅੱਗੇ ਕੋਈ ਵੀ ਫਿਲਮ ਬਣਾਈਏ, ਕੋਈ ਵੀ ਟੀਵੀ ਸ਼ੋਅ ਬਣਾਈਏ, ਕੋਈ ਸੀਰੀਜ਼ ਬਣਾਈਏ, ਇਹ ਸਿਰਫ ਅਸੀਂ ਨਾਂ ਇਸਤੇਮਾਲ ਕਰ ਸਕਦੇ ਹਾਂ। ਤੇ ਜਦੋਂ ਇਹ ਚੀਜ਼ਾਂ ਪਤਾ ਲੱਗੀਆਂ, ਜਦੋਂ ਇਹ ਖਬਰ ਬਾਹਰ ਆਈ, ਲੋਕਾਂ ਨੇ ਥੂ ਥੂ ਕਰਨਾ ਸ਼ੁਰੂ ਕੀਤਾ ਕਿ ਕੋਈ ਹੋਰ ਬੰਦਾ ਹੋਵੇ ਚਲੋ ਅਸੀਂ ਮੰਨ ਵੀ ਲਈਏ, ਪਰ ਐਡਾ ਵੱਡਾ ਸਮੂਹ ਜਿਹਦੇ ਕੋਲ ਪੈਸੇ ਦੀ ਕੋਈ ਕਮੀ ਨਹੀਂ, ਤਾਂ ਫਿਰ ਰਿਲਾਇੰਸ ਨੇ ਆਪਣੀ ਜਿਹੜੀ ਐਪਲੀਕੇਸ਼ਨ ਹੈ ਰਾਜਦੀਪ ਇਹ ਵਿਡਰਾਅ ਕੀਤੀ ਹੈ।
ਜੀ।
ਹੁਣ ਇਹ ਸਫਾਈਆਂ ਦਿੱਤੀਆਂ ਜਾ ਰਹੀਆਂ ਨੇ ਕਿ ਇਹ ਕਿਸੇ ਜੂਨੀਅਰ ਬੰਦੇ ਦਾ ਕੰਮ ਸੀ, ਜੂਨੀਅਰ ਅਧਿਕਾਰੀ ਦਾ। ਬਈ ਕੰਪਨੀ ਤਾਂ ਤੁਹਾਡੀ ਉਹ ਹੈ ਨਾ, ਜੇ ਤੁਸੀਂ ਉਹਨਾਂ ਨੂੰ ਰੱਖਿਆ ਹੀ ਇਸ ਕੰਮ ਤੇ ਹੈ ਕਿ ਕੋਈ ਵੀ ਨਵਾਂ ਨਾਮ ਆ ਰਿਹਾ, ਉਹ ਤੁਹਾਨੂੰ ਲੱਗਦਾ ਕਿ ਇਨ ਫਿਊਚਰ ਉਸ ਤੇ ਫਿਲਮਾਂ ਬਣ ਸਕਦੀਆਂ ਨੇ, ਸ਼ੋਅ ਬਣ ਸਕਦੇ ਨੇ, ਮੋਟੀ ਕਮਾਈ ਕੀਤੀ ਜਾ ਸਕਦੀ ਹੈ, ਤਾਂ ਉਹ ਸਪੈਸ਼ਲ ਰੱਖੇ ਹੁੰਦੇ ਨੇ ਕੰਪਨੀਆਂ ਨੇ ਬੰਦੇ ਕਿ ਬਈ ਤੂੰ ਫਟਾਫਟ ਜਾ ਕੇ ਪਹਿਲਾਂ ਟ੍ਰੇਡਮਾਰਕ ਲੈ ਲੈਣਾ ਕੰਪਨੀ ਦੇ ਨਾਂ ਤੇ।
ਹੂੰ। ਬਿਲਕੁਲ। ਹੂੰ। ਹੂੰ।
ਇੱਕ ਪਾਸੇ ਭਾਰਤ ਤੇ ਪਾਕਿਸਤਾਨ ਦੇ ਵਿਚਕਾਰ ਮਾਹੌਲ ਤਣਾਅਪੂਰਨ ਆ, ਲੋਕਾਂ ਦੇ ਵਿੱਚ ਮਾਹੌਲ ਪੂਰਾ ਸਹਿਮ ਤੇ ਡਰ ਦਾ ਬਣਿਆ ਹੋਇਆਗਾ। ਚਾਰੇ ਪਾਸੇ ਹਾਲਾਤ ਜਿਹੜੇ ਨੇ ਉਹ ਠੀਕ ਨਹੀਂ ਆ, ਲੋਕ ਅਰਦਾਸਾਂ ਕਰ ਰਹੇ ਆ, ਸ਼ਾਂਤੀ ਮੰਗ ਰਹੇ ਆ, ਪਰ ਫਿਰ ਵੀ ਇਸ ਦੇ ਵਿਚਕਾਰ ਕੁਝ ਲੋਕ ਅਜਿਹੇ ਨੇ ਜਿਹੜੇ ਆਪਣੀਆਂ ਜੇਬਾਂ ਭਰਨ ਦੇ ਪਿੱਛੇ ਲੱਗੇ ਹੋਏ ਆ ਕਿ ਸਾਨੂੰ ਪੈਸਾ ਕਿਵੇਂ ਬਣੂਗਾ, ਸਾਡੇ ਘਰ ਕਿਵੇਂ ਭਰਨਗੇ। ਇਸ ਦੇ ਬਾਰੇ ਸਾਡੇ ਕੋਲ ਕੁਝ ਜਾਣਕਾਰੀ ਹੈ ਜਿਹੜੀ ਬੜੀ ਹੈਰਾਨ ਕਰ ਦੇਣ ਵਾਲੀ ਆ। ਉਸ ਜਾਣਕਾਰੀ ਨੂੰ ਸਾਂਝਾ ਕਰਨਗੇ ਮੇਰੇ ਨਾਲ ਮੇਰੇ ਸਾਥੀ ਰਾਓ ਵਰਿੰਦਰ ਸਿੰਘ ਬੈਨੀਪਾਲ। ਰਾਓ ਜੀ, ਕਿਹੜੇ ਲੋਕ ਨੇ ਜਿਨ੍ਹਾਂ ਨੂੰ ਅੱਜ ਇਹ ਦੌੜ ਲੱਗੀ ਹੋਈ ਹੈ ਕਿ ਯਾਰ ਅਸੀਂ ਆਪਣੀਆਂ ਜੇਬਾਂ ਭਰ ਲਈਏ, ਲੋਕਾਂ ਦਾ ਜੋ ਹੁੰਦਾ ਹੋਈ ਜਾਵੇ?
ਦੇਖੋ ਰਾਜਦੀਪ, ਨਾ ਤੁਸੀਂ ਸੋਚ ਨਹੀਂ ਸਕਦੇ ਕਿ ਯਾਰ ਤੁਹਾਡੇ ਦੇਸ਼ ਦੇ ਵਿੱਚ ਐਸੇ ਵੀ ਲੋਕ ਨੇ। ਇੱਕ ਪਾਸੇ ਤੁਹਾਡੀ ਸੈਨਾ ਲੜ ਰਹੀ ਹੈ, ਦੂਜੇ ਪਾਸੇ ਤੁਹਾਡੇ ਬਾਰਡਰ ਏਰੀਏ ਦੀਆਂ ਜਿਹੜੀਆਂ ਸਟੇਟਾਂ ਨੇ, ਪੰਜਾਬ ਹੋ ਗਿਆ, ਹਰਿਆਣਾ ਹੋ ਗਿਆ, ਜੰਮੂ ਕਸ਼ਮੀਰ ਹੋ ਗਿਆ, ਰਾਜਸਥਾਨ ਹੋ ਗਿਆ, ਕਿ ਇਹ ਇਹਨਾਂ ਲੋਕਾਂ ਦੇ ਉੱਤੇ ਰਾਤ ਨੂੰ ਸੁੱਤੇ ਪਿਆਂ ਦੇ ਉੱਤੇ ਪਾਕਿਸਤਾਨ ਗੋਲੇ ਦਾਗ ਰਿਹਾ, ਬੰਬ ਦਾਗ ਰਿਹਾ।
ਰਾਜਸਥਾਨ ਹੋ ਗਿਆ,
ਲੋਕਾਂ ਨੂੰ ਇਹ ਫਿਕਰ ਪਈ ਹੈ ਕਿ ਅਸੀਂ ਜਾਨ ਕਿਵੇਂ ਬਚਾਉਣੀ ਹੈ। ਬਹੁਤ ਸਾਰੀ ਥਾਵਾਂ ਤੇ ਤਾਂ ਇਹ ਹੈ ਰਾਜਦੀਪ ਲੋਕਾਂ ਨੂੰ ਕਿ ਯਾਰ ਪਤਾ ਨਹੀਂ ਕੱਲ੍ਹ ਵਾਲਾ ਸਵੇਰ ਦਾ ਸੂਰਜ ਅਸੀਂ ਦੇਖ ਪਾਵਾਂਗੇ ਜਾਂ ਨਹੀਂ ਦੇਖ ਪਾਵਾਂਗੇ, ਕਿਉਂਕਿ ਪਤਾ ਕੁਛ ਨਹੀਂ। ਇੰਨੇ ਗੰਭੀਰ ਹਾਲਾਤ ਹੋਣ ਤੇ ਦੂਜੇ ਪਾਸੇ ਕੁਛ ਲੋਕ ਇਹਨਾਂ ਹਾਲਾਤਾਂ ਦੇ ਵਿੱਚੋਂ ਵੀ ਪੈਸਾ ਕਮਾਉਣ ਦੀ ਸੋਚਣ, ਫਿਰ ਤੁਸੀਂ ਹਿਸਾਬ ਲਾਓ ਕਿ ਫਿਰ ਉਹਨਾਂ ਨੂੰ ਅਸੀਂ ਕਹੀਏ ਤੇ ਕਹੀਏ ਕੀ। ਔਰ ਗੱਲ ਇਹ ਨਹੀਂ ਕਿ ਕੋਈ ਨਾਰਮਲ ਬੰਦਾ, ਦੇਸ਼ ਦਾ ਸਭ ਤੋਂ ਅਮੀਰ ਘਰਾਣਾ ਰਿਲਾਇੰਸ ਇੰਡਸਟਰੀ ਹੈ ਜਿਹੜੀ ਫਿਲਮ ਮੇਕਿੰਗ ਦੇ ਵਿੱਚ ਜਾਂ ਜੀਓ ਸਟੂਡੀਓ ਹੈ, ਉਹਦੇ ਵੱਲੋਂ ਇਹ ਸੋਚਿਆ ਜਾ ਰਿਹਾ ਕਿ ਅਸੀਂ ਇਸ ਪੂਰੇ ਮਾਹੌਲ ਤੋਂ, ਇਸ ਪੂਰੇ ਮੌਕੇ ਤੋਂ ਜਾਂ ਇਸ ਪੂਰੇ ਆਪਰੇਸ਼ਨ ਸਿੰਦੂਰ ਤੋਂ ਪੈਸਾ ਕਿਵੇਂ ਕਮਾਉਣਾ। ਰਿਲਾਇੰਸ ਉੱਥੇ ਲੱਗਿਆ ਹੋਇਆ।
ਅੱਛਾ,
ਮਤਲਬ ਹੈਰਾਨੀ ਹੋ ਰਹੀ ਹੈ ਇਸ ਜਾਣ ਕੇ ਕਿ ਯਾਰ ਤੁਹਾਡੇ ਕੋਲ ਘਾਟਾ ਕਾਹਦਾ ਹੈ? ਤੁਸੀਂ ਇੰਡੀਆ ਦਾ ਇੱਕ ਨੰਬਰ 1 ਅਮੀਰ ਪਰਿਵਾਰ ਹੋ, ਤੁਹਾਡੀ ਇੰਡਸਟਰੀ ਹੈ ਬਹੁਤ ਵੱਡੀ, ਤੁਹਾਡਾ ਇਹ ਜਿਹੜਾ ਰਿਲਾਇੰਸ ਕੰਪਨੀ ਆ ਉਹ ਦੁਨੀਆ ਦੇ ਟੌਪ 10 ਦੇ ਵਿੱਚ ਤੁਸੀਂ ਆਉਂਦੇ ਹੋ, ਤੇ ਤੁਹਾਨੂੰ ਇਸ ਵੇਲੇ ਵੀ ਯਾਰ ਤੁਸੀਂ ਇਹ ਸੋਚਣਾ ਕਿ ਇਸ ਵੇਲੇ ਵੀ ਅਸੀਂ ਪੈਸਾ ਕਿਵੇਂ ਕਮਾਈਏ। ਹੁਣ ਗੱਲ ਮੈਂ ਦੱਸ ਦਿੰਦਾ ਲੋਕਾਂ ਨੂੰ, ਆਪਾਂ ਬਾਹਲੀ ਗੱਲ ਘੁਮਾਉਂਦੇ ਨਹੀਂ। ਗੱਲ ਕੀ ਹੈ, ਹੁਣ ਦੇਖੋ 7 ਤਰੀਕ ਨੂੰ ਆਪਰੇਸ਼ਨ ਸਿੰਦੂਰ ਹੋਇਆ, ਮਤਲਬ ਇੱਕ ਆਪਰੇਸ਼ਨ ਹੋਇਆ ਜਿਹਨੂੰ ਭਾਰਤ ਸਰਕਾਰ ਤੇ ਤਿੰਨੋਂ ਸੇਨਾਵਾਂ ਨੇ ਮਿਲ ਕੇ ਸਾਂਝੇ ਤੌਰ ਤੇ ਜਿਹਦਾ ਨਾਂ ਰੱਖਿਆ ਆਪਰੇਸ਼ਨ ਸਿੰਦੂਰ। ਹੁਣ ਇਹ 'ਚੋਂ ਬਾਅਦ ਚ ਕਿਹਾ ਗਿਆ ਸੀ ਕਿ ਜਦੋਂ ਇਹ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨਾਲ ਮੀਟਿੰਗ ਹੋ ਰਹੀ ਸੀ ਤਾਂ ਉਹਨਾਂ ਨੇ ਇਹ ਨਾਂ ਸੁਜੈਸਟ ਕਰਿਆ ਸੀ ਕਿ ਇਹ ਹੋਣਾ ਚਾਹੀਦਾ ਉਹਦਾ ਸਾਫ਼ ਤੌਰ ਤੇ ਸਿੱਧਾ ਮਤਲਬ ਇਹ ਸੀ ਕਿ ਜਿਹੜੀਆਂ ਸਾਡੀਆਂ ਭੈਣਾਂ ਉਹਨਾਂ ਦੇ ਜਿਹੜੇ ਹਸਬੈਂਡ ਮਾਰਤੇ ਸੀ ਪਹਿਲਗਾਮ ਦੇ ਵਿੱਚ, ਉਹਨਾਂ ਦੇ ਸੁਹਾਗ ਉਜਾੜ ਦਿੱਤੇ ਗਏ ਤੇ ਸਿੰਦੂਰ ਸੁਹਾਗ ਦੀ ਨਿਸ਼ਾਨੀ ਹੁੰਦੀ ਹੈ, ਠੀਕ ਹੈ ਨਾ?
ਜੀ।
ਸੋ ਇਹ ਇੱਕ ਤਰੀਕੇ ਨਾਲ ਦਿਖਾਉਣ ਦੀ ਕੋਸ਼ਿਸ਼ ਕੀਤੀ ਗਈ ਹੈ ਇਹ ਨਾਮ ਰੱਖ ਕੇ ਕਿ ਸਿੰਦੂਰ ਆਪਣਾ ਬਦਲਾ ਲੈ ਰਿਹਾ, ਠੀਕ ਹੈ ਜੀ।
ਹੂੰ
ਪਰ ਦੂਜੇ ਪਾਸੇ ਜਦੋਂ 7 ਮਈ ਨੂੰ ਰਾਤ ਤੋਂ ਬਾਅਦ ਜਾਂ ਸਵੇਰ ਤੱਕ ਇਹ ਆਪਰੇਸ਼ਨ ਚੱਲਿਆ, ਤਕਰੀਬਨ 20-25 ਮਿੰਟ ਚੱਲਿਆ, ਤਾਂ ਤੁਸੀਂ ਰਾਜਦੀਪ ਯਕੀਨ ਨਹੀਂ ਕਰੋਗੇ ਕਿ ਜਿੱਥੇ ਇਹ ਨਾਂ ਦੇ ਟ੍ਰੇਡਮਾਰਕ ਰਾਈਟ, ਕਾਪੀਰਾਈਟ ਮਿਲਦੇ ਨੇ, ਵੀ ਟ੍ਰੇਡਮਾਰਕ ਹੋ ਗਿਆ ਕੋਈ ਵੀ ਨਾਮ ਹੈ।
ਜੀ, ਹੂੰ
ਹੁਣ ਜਿਵੇਂ ਮੈਂ ਤੁਹਾਨੂੰ ਦੱਸ ਦਿੰਦਾ ਕਿ ਜਿਵੇਂ ਕੋਈ ਫਿਲਮ ਬਣਨੀ ਆ ਜਾਂ ਕੋਈ ਵੀ ਸ਼ੋਅ ਬਣਨਾ, ਉਸ ਨਾਂ ਦਾ ਜਿਹੜਾ ਕਾਪੀਰਾਈਟ ਆ ਉਹ ਤੁਹਾਡੇ ਕੋਲ ਹੋਣਾ ਜ਼ਰੂਰੀ ਹੈ। ਹੁਣ ਆਪਰੇਸ਼ਨ ਸਿੰਦੂਰ ਲਾਂਚ ਹੋਇਆ, ਖਬਰਾਂ 'ਚ ਆਇਆ ਹੀ ਸੀ, ਹਜੇ ਕੁਛ ਹੀ ਘੰਟੇ ਹੋਏ, ਤਾਂ ਜਿਹੜਾ ਜੀਓ ਸਟੂਡੀਓ ਦੇ ਵੱਲੋਂ ਐਪਲੀਕੇਸ਼ਨ ਹੈ ਜਿਹੜੀ ਉਹ ਵਿਭਾਗ ਦੇ ਵਿੱਚ ਪਾ ਦਿੱਤੀ ਗਈ ਤੇ ਉੱਥੇ ਕਹਿ ਦਿੱਤਾ ਗਿਆ ਕਿ ਆਪਰੇਸ਼ਨ ਸਿੰਦੂਰ ਦਾ ਟ੍ਰੇਡਮਾਰਕ ਸਾਨੂੰ ਦੇ ਦਿੱਤਾ ਜਾਵੇ
ਹੂੰ ਹੂੰ
ਤੇ ਅਸੀਂ ਇਸ ਤੋਂ ਅੱਗੇ ਕੋਈ ਵੀ ਫਿਲਮ ਬਣਾਈਏ, ਕੋਈ ਵੀ ਟੀਵੀ ਸ਼ੋਅ ਬਣਾਈਏ, ਕੋਈ ਸੀਰੀਜ਼ ਬਣਾਈਏ, ਇਹ ਸਿਰਫ ਅਸੀਂ ਨਾਂ ਇਸਤੇਮਾਲ ਕਰ ਸਕਦੇ ਹਾਂ।
ਹੂੰ
ਹੈਰਾਨੀ ਹੁੰਦੀ ਹੈ, ਇੱਕ ਪਾਸੇ ਤੁਹਾਡੀ ਫੌਜ ਉਹ ਲੜ ਰਹੀ ਆ, ਉਸ ਤੋਂ ਬਾਅਦ ਪਤਾ ਸੀ ਕਿ ਪਾਕਿਸਤਾਨ ਵੀ ਹਮਲਾ ਕਰ ਸਕਦਾ, ਤੇ ਤੁਸੀਂ ਕਿੱਥੇ ਸੋਚ ਰਹੇ ਹੋ ਯਾਰ?
ਬਿਲਕੁਲ,
ਮਤਲਬ ਤੁਹਾਡਾ ਮਾਈਂਡ ਐਸਾ, ਇਹਦੇ 'ਚ ਪੈਸਾ ਇੰਨਾ ਭਰਿਆ ਕਿ ਤੁਸੀਂ ਪੈਸਾ ਕਮਾਉਣਾ ਕਿਵੇਂ ਹਰ ਇੱਕ ਹਾਲਾਤਾਂ 'ਚ, ਤੁਸੀਂ ਤਾਂ ਇਹੀ ਸੋਚੀ ਜਾਂਦੇ ਹੋ।
ਹੂੰ ਹੂੰ
ਇਹ ਪਾਇਆ ਗਿਆ। ਹੁਣ ਮੈਂ ਤੁਹਾਨੂੰ ਡਿਟੇਲ ਵੀ ਦੇ ਦਿੰਨਾ, ਪਹਿਲਾਂ ਮੈਂ ਤੁਹਾਨੂੰ ਦੱਸ ਦਿੰਨਾ, ਸੈਕਸ਼ਨ 11 ਦਾ ਐਕਟ ਹੈ ਇੱਕ, ਟ੍ਰੇਡਮਾਰਕ ਐਕਟ ਹੈ, ਉਹਦੇ ਤਹਿਤ ਹਰ ਇੱਕ ਜਿਹੜਾ ਨਾਮ ਆ ਉਹ ਟ੍ਰੇਡਮਾਰਕ ਹੋ ਜਾਂਦਾ, ਠੀਕ ਹੈ ਜੀ।
ਹੂੰ ਠੀਕ ਹੈ,
ਹੁਣ ਇਹ ਜੀਓ ਸਟੂਡੀਓ ਦੇ ਵੱਲੋਂ ਇਹ ਐਪਲੀਕੇਸ਼ਨ ਪਾਈ ਗਈ ਸੀ ਇਸ ਐਕਟ ਦੇ ਤਹਿਤ। ਉਹ ਕਦੋਂ ਪਾਈ ਗਈ ਮੈਂ ਤੁਹਾਨੂੰ ਦੱਸਦਾ, 7 ਮਈ ਨੂੰ ਹੀ ਪਾਈ ਗਈ ਸੀ ਇਹ, ਤੇ 7 ਮਈ ਨੂੰ ਸਵੇਰੇ 10:42 ਤੇ ਇਹ ਜੀਓ ਸਟੂਡੀਓ ਨੇ ਐਪਲੀਕੇਸ਼ਨ ਪਾਤੀ ਸੀ ਕਿ ਆਪਰੇਸ਼ਨ ਸਿੰਦੂਰ ਦਾ ਟ੍ਰੇਡਮਾਰਕ ਸਾਡੇ ਨਾਂ ਤੇ ਕਰ ਦਿੱਤਾ ਜਾਵੇ।
ਹੂੰ
ਹੁਣ ਇਹਦੇ ਤੇ ਕੀ ਹੁੰਦਾ, ਸੈਕਸ਼ਨ 11 ਕੀ ਕਹਿੰਦਾ ਕਿ ਜਿਹੜਾ ਵੀ ਬੰਦਾ ਪਹਿਲਾਂ ਆ ਗਿਆ ਕੋਈ ਨਾਂ ਨੂੰ ਲੈ ਕੇ, ਤਾਂ ਉਹਦੇ ਨਾਂ ਤੇ ਟ੍ਰੇਡਮਾਰਕ ਉਹ ਕਰ ਦਿੱਤਾ ਜਾਂਦਾ ਕਿ ਬਈ ਉਹਦਾ ਆ ਨਾਂ। ਹੁਣ ਉਹ ਤੋਂ ਕਿਸੇ ਨੇ ਅੱਗੇ ਯੂਜ਼ ਕਰਨਾ ਤਾਂ ਉਹਦੀ ਪਰਮਿਸ਼ਨ ਲੈਣੀ ਪਊਗੀ ਜਾਂ ਉਹ ਵੇਚ ਦੂਗਾ ਅੱਗੇ।
ਜੀ, ਹੂੰ
ਰਿਲਾਇੰਸ ਜੀਓ ਦੇ ਵੱਲੋਂ ਇਹ 10:42 ਤੇ ਜਿਹੜੀ ਮੇਰੇ ਕੋਲ ਜਾਣਕਾਰੀ ਹੈ ਕਿ ਇਹ ਐਪਲੀਕੇਸ਼ਨ ਭਰਤੀ ਸੀ, ਫਿਲ ਕਰਤੀ ਸੀ, ਤੇ ਇਹ ਤੋਂ ਦੂਜੇ ਕੁਝ ਘੰਟਿਆਂ ਬਾਅਦ ਇਸੇ ਟ੍ਰੇਡਮਾਰਕ ਦੇ ਲਈ ਇੱਕ ਹੋਰ ਐਪਲੀਕੇਸ਼ਨ ਪਾਈ ਗਈ, ਉਹ 11:25 ਤੇ ਪਾਈ ਗਈ।
ਹੂੰ
ਇਹ ਮੁਕੇਸ਼ ਚੇਤਰਾਮ ਅਗਰਵਾਲ ਹੈ ਕੋਈ, ਇਹ ਵੀ ਇੰਡਸਟਰੀਲਿਸਟ ਹੈ, ਇਹਨੇ ਵੀ ਪਾਈ।
ਹੂੰ ਅੱਛਾ,
ਹਾਂ, ਤੇ ਤੀਜੇ ਨੰਬਰ ਤੇ ਕੋਈ ਰਿਟਾਇਰਡ ਗਰੁੱਪ ਕੈਪਟਨ ਹੈਗਾ ਕੋਈ ਕਮਲ ਓਬੇ, ਉਹਦੇ ਵੱਲੋਂ ਤੀਜੀ ਐਪਲੀਕੇਸ਼ਨ ਉਹਨੇ ਪਾਈ ਸੀ। ਚੌਥੀ ਐਪਲੀਕੇਸ਼ਨ 7 ਮਈ ਨੂੰ ਸ਼ਾਮ ਨੂੰ 6:27 ਤੇ ਇੱਕ ਐਡਵੋਕੇਟ ਹੈ ਅਲੋਕ ਕੁਮਾਰ ਕੋਠਾਰੀ ਦਿੱਲੀ ਦਾ, ਇਹਨੇ ਵੀ ਪਾਤੀ ਕਿ ਮੈਂ ਵੀ ਟ੍ਰੇਡਮਾਰਕ ਕੇ ਲੈ ਲਾਂ। ਫਿਰ ਇੱਕ ਸੂਰਤ ਦਾ ਫਿਲਮ ਮੇਕਰ ਆ ਉੱਤਮ ਜਾਜੂ, ਉਹਨੇ ਵੀ ਇਸ ਤਰੀਕੇ ਦੀ ਐਪਲੀਕੇਸ਼ਨ ਪਾ ਦਿੱਤੀ। ਔਰ ਇਹਦੇ ਵਿੱਚ ਤੁਹਾਨੂੰ ਹੁਣ ਮੈਂ ਦੱਸਦਾ, ਕਿਉਂਕਿ ਜੀਓ ਸਟੂਡੀਓ ਨੇ ਸਭ ਤੋਂ ਪਹਿਲਾਂ ਪਾਈ ਸੀ, ਤਾਂ ਜਿਹੜੀ ਵੈਬਸਾਈਟ ਹੈ ਸਰਕਾਰੀ, ਉਹਦੇ 'ਚ ਬਹੁਤ ਸਾਰੇ ਲੋਕਾਂ ਨੇ ਜਦੋਂ ਜਾ ਕੇ ਦੇਖਿਆ ਤਾਂ ਜਿਹੜਾ ਆਪਰੇਸ਼ਨ ਸਿੰਦੂਰ ਦਾ ਟ੍ਰੇਡਮਾਰਕ ਸੀ ਉਹ ਰਿਲਾਇੰਸ ਐਂਟਰਟੇਨਮੈਂਟ ਔਰ ਫਿਲਮ ਦੇ ਨਾਂ ਤੇ ਦਰਜ ਹੋ ਚੁੱਕਿਆ ਸੀ। ਤੇ ਜਦੋਂ ਇਹ ਚੀਜ਼ਾਂ ਪਤਾ ਲੱਗੀਆਂ, ਜਦੋਂ ਇਹ ਖਬਰ ਬਾਹਰ ਆਈ, ਲੋਕਾਂ ਨੇ ਥੂ ਥੂ ਕਰਨਾ ਸ਼ੁਰੂ ਕੀਤਾ ਕਿ ਕੋਈ ਹੋਰ ਬੰਦਾ ਹੋਵੇ ਚਲੋ ਅਸੀਂ ਮੰਨ ਵੀ ਲਈਏ, ਪਰ ਐਡਾ ਵੱਡਾ ਸਮੂਹ ਜਿਹਦੇ ਕੋਲ ਪੈਸੇ ਦੀ ਕੋਈ ਕਮੀ ਨਹੀਂ, ਮਤਲਬ ਤੁਸੀਂ ਉਸ ਸਮੇਂ ਨੂੰ ਦੇਖ ਕੇ ਤੁਸੀਂ ਉਹਦੇ ਚੋਂ ਫਾਇਦਾ ਕਿਵੇਂ ਕੱਢਣਾ ਕਿ ਅੱਗੇ ਜਾ ਕੇ ਦੇਖੋ ਸੁਭਾਵਿਕ ਹੈ, ਸਰਜੀਕਲ ਸਟ੍ਰਾਈਕ ਹੋਈ ਸੀ ਪਹਿਲਾਂ, ਪਹਿਲਗਾਮ ਪੁਲਵਾਮਾ ਅਟੈਕ ਤੋਂ ਬਾਅਦ ਸਰਜੀਕਲ ਸਟ੍ਰਾਈਕ ਹੋਈ, ਸਰਜੀਕਲ ਸਟ੍ਰਾਈਕ ਦੇ ਨਾਂ ਤੇ ਫਿਲਮ ਬਣੀ ਆ ਕਿ ਨਹੀਂ ਬਣੀਆਂ?
ਬਿਲਕੁਲ ਬਣੀ ਆ।
ਉਰੀ ਦੇ ਵਿੱਚ ਹੋਈ, ਉਰੀ ਦੇ ਨਾਂ ਤੇ ਫਿਲਮ ਬਣੀ। ਕਾਰਗਿਲ ਹੋਈ ਸੀ 99 ਦੇ ਵਿੱਚ ਲੜਾਈ, ਕਾਰਗਿਲ ਦੇ ਨਾਂ ਤੇ ਫਿਲਮਾਂ ਬਣੀਆਂ।
ਬਿਲਕੁਲ।
ਸੋ ਇਹ ਪੈਸਾ ਕਮਾਇਆ ਜਾਂਦਾ ਹੈ ਇਸ ਤਰੀਕੇ ਦੇ ਹਾਲਾਤਾਂ ਤੋਂ ਵੀ, ਇਹਨਾਂ ਨੂੰ ਫਿਲਮਾਂ ਦੇ ਰੂਪ ਦੇ ਵਿੱਚ ਢਾਲ ਕੇ ਪੈਸਾ ਕਮਾਇਆ ਜਾਂਦਾ। ਤੇ ਜਦੋਂ ਲੋਕਾਂ ਨੇ ਥੂ ਥੂ ਕਰਨਾ ਸ਼ੁਰੂ ਕੀਤਾ ਕਿ ਯਾਰ ਆਹ ਤੁਸੀਂ ਕੰਮ ਇਹ ਕੀ ਕਰ ਰਹੇ ਹੋ ਰਿਲਾਇੰਸ ਵਾਲਿਓ, ਤਾਂ ਫਿਰ ਰਿਲਾਇੰਸ ਨੇ ਆਪਣੀ ਜਿਹੜੀ ਐਪਲੀਕੇਸ਼ਨ ਹੈ ਰਾਜਦੀਪ, ਇਹ ਵਿਡਰਾਅ ਕੀਤੀ ਹੈ। ਵਿਡਰਾਅ ਕੀਤੀ ਹੈ ਤੇ ਫਿਰ ਰਿਲਾਇੰਸ ਨੇ ਸਟੇਟਮੈਂਟ ਵੀ ਜਾਰੀ ਕੀਤੀ ਹੈ ਕਿ ਦਰਅਸਲ ਦੇ ਵਿੱਚ ਇਹ ਜਿਹੜੀ ਐਪਲੀਕੇਸ਼ਨ ਹੈ, ਕਹਿੰਦੇ ਕਿ ਇਹ ਸਾਡੇ ਕਿਸੇ ਜੂਨੀਅਰ ਨੇ ਪਾਤੀ ਸਾਡੇ ਤੋਂ ਬਿਨਾਂ ਪੁੱਛੇ।
ਅੱਛਾ।
ਸੀਨੀਅਰ ਕਹਿੰਦੇ ਕਿ ਇਹ ਜੂਨੀਅਰ ਅਧਿਕਾਰੀ ਨੇ ਪਾਤੀ ਕਾਹਲੀ ਦੇ ਵਿੱਚ ਸਾਡੇ ਤੋਂ ਬਿਨਾਂ ਪੁੱਛੇ, ਪਰ ਅਸੀਂ ਕਹਿੰਦੇ ਇਸ ਨੂੰ ਹੁਣ ਵਾਪਸ ਲੈ ਰਹੇ ਹਾਂ, ਸਾਨੂੰ ਇਹਦੀ ਲੋੜ ਨਹੀਂ ਹੈ ਤੇ ਸਾਡਾ ਕਹਿੰਦੇ ਇਸ ਨਾਂ ਨੂੰ ਯੂਜ਼ ਕਰਨ ਦਾ ਕੋਈ ਮਕਸਦ ਵੀ ਨਹੀਂ ਹੈ। ਹੁਣ ਇਹ ਸਫਾਈਆਂ ਦਿੱਤੀਆਂ ਜਾ ਰਹੀਆਂ ਨੇ ਕਿ ਇਹ ਕਿਸੇ ਜੂਨੀਅਰ ਬੰਦੇ ਦਾ ਕੰਮ ਸੀ, ਜੂਨੀਅਰ ਅਧਿਕਾਰੀ ਦਾ। ਬਈ ਕੰਪਨੀ ਤਾਂ ਤੁਹਾਡੀ ਉਹ ਹੈ ਨਾ।
ਬਿਲਕੁਲ।
ਜੇ ਤੁਸੀਂ ਉਹਨਾਂ ਨੂੰ ਰੱਖਿਆ ਹੀ ਇਸ ਕੰਮ ਤੇ ਹੈ ਕਿ ਕੋਈ ਵੀ ਨਵਾਂ ਨਾਮ ਆ ਰਿਹਾ, ਉਹ ਤੁਹਾਨੂੰ ਲੱਗਦਾ ਕਿ ਇਨ ਫਿਊਚਰ ਉਸ ਤੇ ਫਿਲਮਾਂ ਬਣ ਸਕਦੀਆਂ ਨੇ, ਸ਼ੋਅ ਬਣ ਸਕਦੇ ਨੇ, ਮੋਟੀ ਕਮਾਈ ਕੀਤੀ ਜਾ ਸਕਦੀ ਹੈ, ਤਾਂ ਉਹ ਸਪੈਸ਼ਲ ਰੱਖੇ ਹੁੰਦੇ ਨੇ ਕੰਪਨੀਆਂ ਨੇ ਬੰਦੇ ਕਿ ਬਈ ਤੂੰ ਫਟਾਫਟ ਜਾ ਕੇ ਪਹਿਲਾਂ ਟ੍ਰੇਡਮਾਰਕ ਲੈ ਲੈਣਾ ਕੰਪਨੀ ਦੇ ਨਾਂ ਤੇ, ਤੇ ਉਸਨੇ ਤਾਂ ਇਦਾਂ ਹੀ ਕੀਤਾ ਨਾ। ਤੇ ਪਰ ਇਹ ਜਦੋਂ ਗੱਲਾਂ ਸਾਹਮਣੇ ਆਈਆਂ ਤੇ ਪੂਰੇ ਦੇਸ਼ ਦੇ ਵਿੱਚ ਇਹ ਆਇਆ ਕਿ ਯਾਰ ਤੁਹਾਡੇ ਤੋਂ ਇਹ ਉਮੀਦ ਨਹੀਂ ਸੀ ਕਿ ਤੁਸੀਂ ਵੀ ਇਸ ਤਰੀਕੇ ਦੇ ਨਾਲ ਕਰੋਗੇ, ਹਨਾ। ਆ ਜਿਹੜਾ ਇੱਕ ਤੁਹਾਨੂੰ ਮੈਂ ਦੱਸਿਆ ਕਿ ਕੋਠਾਰੀ ਜਿਹੜਾ ਐਡਵੋਕੇਟ ਆ ਦਿੱਲੀ ਦਾ, ਇਹ ਤੋਂ ਜਦੋਂ ਪੁੱਛਿਆ ਗਿਆ ਕਿ ਭਾਈ ਤੂੰ ਕੀ ਕਰਨਾ ਹੈ, ਤੈਂ ਕਿਹਦੇ ਵਾਸਤੇ ਆ, ਇਹ ਭਾਈ ਸਾਹਿਬ ਕਹਿੰਦੇ ਜੀ ਇਹ ਤਾਂ ਜੀ ਕਹਿੰਦੇ ਮੈਂ ਚੈਰਿਟੀ ਵਾਸਤੇ ਕਰ ਲਿਆ ਸੀ ਕਿ ਮੈਂ ਨਾਂ ਬੁੱਕ ਕਰਾ ਲਾਂ, ਟ੍ਰੇਡਮਾਰਕ ਲੈ ਲਾਂ ਆਪਣੇ ਨਾਂ ਤੇ, ਕਿ ਮੈਨੂੰ ਪਤਾ ਹੈ ਕਿ ਬਾਅਦ ਚੋਂ ਇਹਦੇ ਤੇ ਫਿਲਮਾਂ ਬਣਨਗੀਆਂ ਤੇ ਜਦੋਂ ਫਿਲਮਾਂ ਵਾਲਾ ਕੋਈ ਆਊਗਾ ਮੈਂ ਉਹਨਾਂ ਨੂੰ ਇਹ ਟ੍ਰੇਡਮਾਰਕ ਵੇਚੂੰਗਾ ਤੇ ਵੇਚ ਕੇ ਫਿਰ ਕਹਿੰਦੇ ਸਾਰੇ ਪੈਸੇ ਮੈਂ ਭਲਾਈ ਤੇ ਲਾ ਦੂੰਗਾ, ਬੱਚਿਆਂ ਦੀ ਪੜ੍ਹਾਈ ਭਲਾਈ ਤੇ ਲਾਉਣੇ ਸੀ ਮੈਂ ਤਾਂ, ਮੈਂ ਕਹਿੰਦੇ ਇਹ ਤੋਂ ਇੱਕ ਪੈਸਾ ਨਹੀਂ ਰੱਖਣਾ ਸੀ।
ਅੱਛਾ।
ਮਤਲਬ ਫਿਰ ਤੁਸੀਂ ਇੱਧਰ ਚੀਜ਼ਾਂ ਇਸ ਤਰੀਕੇ ਨਾਲ ਕਰਦੇ ਹੋ। ਸੋ ਬੇਹੱਦ ਸ਼ਰਮ ਦੀ ਗੱਲ ਹੈ ਰਾਜਦੀਪ, ਜਿਸ ਵੇਲੇ ਅਸੀਂ ਦੇਖ ਰਹੇ ਹਾਂ ਕਿ ਦੇਸ਼ ਦਾ ਸਾਡਾ ਇੱਕ ਹਿੱਸਾ, ਸਾਡੀਆਂ 3-4 ਬਾਰਡਰ ਸਟੇਟਾਂ ਸਖਤੇ ਦੇ ਵਿੱਚ ਨੇ, ਰਾਤ ਨੂੰ ਲੋਕ ਸੌਂਦੇ ਨਹੀਂ ਹੈਗੇ, ਜੇ ਸੌਂਦੇ ਨੇ ਤਾਂ ਸਾਇਰਨ ਵੱਜਣ ਲੱਗ ਜਾਂਦੇ ਨੇ। ਇਹ ਸੋਚਦੇ ਨੇ ਰਾਤ ਨੂੰ ਬਾਰਡਰ ਸਟੇਟ ਦੇ ਲੋਕ ਕਿ ਪਤਾ ਨਹੀਂ ਅਸੀਂ ਸਵੇਰ ਦਾ ਸੂਰਜ ਦੇਖ ਪਾਵਾਂਗੇ ਜਾਂ ਨਹੀਂ ਦੇਖ ਪਾਵਾਂਗੇ।
ਬਿਲਕੁਲ।
ਜਿਹੜੇ ਬਾਕੀ ਸਟੇਟਾਂ ਨੇ, ਨਾਰਥ ਇੰਡੀਆ ਨੂੰ ਛੱਡ ਕੇ ਸਾਊਥ ਚਲੇ ਜਾਓ ਜਾਂ ਮਿਡਲ ਇੰਡੀਆ ਦੇ ਵਿੱਚ ਲੈ ਲਓ, ਉਹਨਾਂ ਲੋਕਾਂ ਨੂੰ ਇਹਨਾਂ ਰਾਤਾਂ ਦਾ ਕੋਈ ਅਹਿਸਾਸ ਨਹੀਂ ਹੈਗਾ ਕਿ ਕੀ ਭਾਅ ਵਿਕਦੀ ਹੈ, ਡਰ ਕੀ ਹੁੰਦਾ, ਗੋਲੇ ਉੱਤੋਂ ਚੱਲਦੇ ਨੇ, ਉਹ ਚੀਜ਼ ਦੇਖਣ ਦੇ ਲਈ ਕਿੰਨਾ ਕੁ ਜਿਗਰਾ ਚਾਹੀਦਾ ਜਦੋਂ ਤੁਸੀਂ ਸਾਰੇ ਪਰਿਵਾਰ ਦੇ ਨਾਲ ਬੈਠੇ ਹੋ।
ਬਿਲਕੁਲ।
ਇਹ ਉਹਨੂੰ ਪਤਾ ਜਿਹੜਾ ਬਾਰਡਰ ਤੇ ਰਹਿੰਦਾ, ਉਹਨੂੰ ਪਤਾ ਜਿਹੜਾ ਬਾਰਡਰ ਸਟੇਟ ਦਾ ਵਾਸੀ ਹੈ, ਚਾਹੇ ਉਹ ਪੰਜਾਬ ਹੋਵੇ, ਜੰਮੂ ਕਸ਼ਮੀਰ, ਹਰਿਆਣਾ ਜਾਂ ਫਿਰ ਥੋੜ੍ਹਾ ਰਾਜਸਥਾਨ ਹੋਵੇ, ਪਰ ਇਸ ਵੇਲੇ ਤਾਂ ਜੰਮੂ ਕਸ਼ਮੀਰ ਤੇ ਪੰਜਾਬ ਦੇ ਲੋਕ ਸਭ ਤੋਂ ਵੱਧ ਇਸ ਮਾਹੌਲ ਦੇ ਵਿੱਚ ਕਹਿ ਲਈਏ ਕਿ ਜੀਣ ਦੇ ਲਈ ਮਜਬੂਰ ਨੇ। ਪਰ ਇੱਧਰ ਸਾਡੇ ਵੱਡੇ ਵੱਡੇ ਫਿਲਮਾਂ ਵਾਲੇ ਰਿਲਾਇੰਸ ਜੀਓ ਸਟੂਡੀਓ ਵਰਗੇ ਐਸੇ ਨੇ ਕਿ ਜਿਹੜੇ ਇਸ ਆਪਰੇਸ਼ਨ, ਇਹਨਾਂ ਹਾਲਾਤਾਂ ਤੋਂ ਵੀ ਇਹ ਦੇਖ ਰਹੇ ਨੇ ਕਿ ਆਉਣ ਵਾਲੇ ਦਿਨਾਂ 'ਚ ਅਸੀਂ ਪੈਸੇ ਕਿਵੇਂ ਕਮਾਉਣੇ ਨੇ। ਮੈਂ ਕਹਿੰਦਾ ਡੁੱਬ ਕੇ ਇਹਨਾਂ ਨੂੰ ਮਰ ਜਾਣਾ ਚਾਹੀਦਾ।
ਜੀ।